ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਅੱਜ ਬਾਪੂ ਸੇਵਾ ਸਿੰਘ ਜੀ, ਜੋ ਲੰਬਾ ਸਮਾਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼, ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼, ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਰਹੇ। ਅੱਜ ਬਾਬਾ ਜੀ ਕੋਲੋਂ ਆਪਾਂ ਮਹਾਂਪੁਰਸ਼ਾਂ ਦੇ ਅਣਮੁੱਲੇ ਵਿਚਾਰ ਨੇ ਜਿਹੜੇ ਉਹ ਸੁਣਾਂਗੇ ਕਿ ਇਸ ਤਰ੍ਹਾਂ ਮਹਾਂਪੁਰਸ਼ਾਂ ਦੇ ਨਾਲ ਬਾਪੂ ਜੀ ਨੇ ਸਮਾਂ ਜੋ ਬਤੀਤ ਕੀਤਾ ਗਾ ਤੇ ਆਪਾਂ ਨੂੰ ਉਸ ਤੋਂ ਕੀ ਸੇਧ ਮਿਲਦੀ ਆ। ਸੋ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਜਦੋਂ ਤੁਸੀਂ ਮਹਾਂਪੁਰਸ਼ਾਂ ਨਾਲ ਸੀ ਪਹਿਲੇ ਟਾਈਮ, ਜਦੋਂ ਬਾਬਾ ਜੀ ਆਏ ਨੇ ਹੰਸਾਲੀ ਸਾਹਿਬ, ਉਸ ਸਮੇਂ ਦੇ ਸਮੇਂ ਬਾਰੇ ਬਾਪੂ ਜੀ ਦੱਸਿਓ ਪਹਿਲਾਂ।
ਹਾਂਜੀ, ਭਾਈ ਸਮਾਂ ਇਸ ਤਰ੍ਹਾਂ ਸੀ, ਉਸ ਟਾਈਮ ਕੋਈ ਨਾ ਲਾਈਟ ਸੀ, ਨਾ ਕੋਈ ਆਪਣਾ ਕੱਚਾ ਥਾਂ ਸੀ, ਸਾਰੇ ਹੀ ਜਿਹੜਾ ਬਾਬਿਆਂ ਨੇ ਦੋ ਕਮਰੇ ਪਾਏ ਤੇ ਬਾਬਿਆਂ ਨੇ, ਮੈਂ 2 ਸਾਲ ਉਹਨਾਂ ਤੋਂ ਪਹਿਲਾਂ ਪਾਏ ਸੀ। ਮੇਰਾ ਇੱਕ ਕਿੱਲੇ 'ਤੇ ਹੀ ਫਰਕ ਹੈ ਸਾਰਾ ਹੀ। ਤੇ ਬਾਬਿਆਂ ਨੇ ਮੇਰੇ ਕੋਲੋਂ ਆਪ ਹੀ ਬੁਲਾ ਕੇ ਜੋ ਕੋਈ ਕਰਾਇਆ, ਮੇਰੇ ਕੋਈ ਹਿੰਮਤ ਨਹੀਂ ਸੀ। ਬਾਬਾ ਜੀ ਨੇ ਕਿਹਾ ਭਾਈ ਜਦੋਂ ਜਾਣਾ ਅੰਦਰ, ਉਦੋਂ ਬਾਬਿਆਂ ਨੇ ਕਹਿਣਾ ਵੀ ਸੇਵਾ ਨੂੰ ਬੁਲਾ ਕੇ ਲਿਆਓ ਭਾਈ। ਮੇਰੇ ਕੋਲ ਫਿਰ ਚਾਬੀਆਂ ਫੜਾਤੀਆਂ ਬਾਬਿਆਂ ਨੇ ਤੇ ਆਉਣ ਜਾਣ ਜਿਹੜਾ ਬਾਬਿਆਂ ਨੇ ਆਪ ਹੀ ਇੱਥੇ ਰਹਿਣਾ। ਜਦੋਂ ਫਿਰ ਕਹਿਣਾ ਭਈ ਆਪਣਾ ਸਵੇਰੇ ਮੋਮਬੱਤੀਆਂ ਸਾਰੇ ਗੁੱਠਾਂ 'ਤੇ ਕਮਰੇ ਆਲਿਆਂ 'ਚ ਬੜੀਆਂ ਬੜੀਆਂ ਮੋਮਬੱਤੀਆਂ ਮੋਟੀਆਂ ਲਾ ਦੇਣੀਆਂ ਤੇ ਟਾਕੀਆਂ ਦੇ ਵਿੱਚੋਂ ਅਸੀਂ ਵੇਂਹਦਿਆਂ ਰਹਿਣਾ ਵੀ ਬਾਬਾ ਜੀ ਹੰਸਾਲੀ ਤੋਂ ਤੁਰ ਪਏ ਨੇ। ਉਹਨਾਂ ਦੇ ਕੋਲ ਬੈਟਰੀ ਹੋਣੀ, ਬੈਟਰੀ ਤੋਂ ਆਵਾਜ਼ ਪਤਾ ਲੱਗ ਜਾਣਾ ਵੀ ਉਹ ਬਾਬਿਆਂ ਦੀ ਬੈਟਰੀ ਆਉਂਦੀ ਹੈ, ਪੰਜ ਚਾਰ ਸਿੰਘ ਨਾਲ ਹੋਣੇ। ਉਦੋਂ ਤੋਂ ਫਿਰ ਖੁੰਡਾ ਫੜਨਾ, ਬੈਟਰੀ ਫੜਨੀ, ਬਾਬਿਆਂ ਨੂੰ ਅਸੀਂ ਮੂਹਰੇ ਕੱਪੜਾ ਜਿਹੜਾ ਸੀ ਨਾ ਉਹ ਵਿਛਾ ਦੇਣਾ, ਉਹਨਾਂ ਮੱਥਾ ਟੇਕ ਲੈਣਾ, ਫਿਰ ਬੈਟਰੀ ਤੇ ਖੁੰਡਾ ਫੜਨਾ। ਇਸ ਤਰ੍ਹਾਂ ਸਮਾਂ ਲੰਘਦਾ ਰਿਹਾ। ਬਾਬਾ ਜੀ ਨੇ ਕਹਿਣ ਲੱਗੇ ਵੀ ਸੇਵਾ ਸਿਆਂ, ਜਿਹੜਾ ਇਸ਼ਨਾਨ ਕਰਨਾ ਤੇ ਕਰਾਉਣਾ ਵਾਲਾ ਨਾ, ਉਹ ਪਰਦਾ ਇੱਕ ਹੁੰਦਾ ਹੈ।
ਦੋਨਾਂ ਦਾ, ਮੈਂ ਤੇਰਾ ਰੱਖੂੰਗਾ, ਤੂੰ ਮੇਰਾ ਰੱਖਣਾ ਹੈ। ਮੈਂ ਕਿਹਾ ਠੀਕ ਹੈ ਜੀ, ਸੱਤ ਵਚਨ। ਮੈਂ ਕਿਹਾ ਪਰ ਠੀਕ ਹੈ ਮਹਾਰਾਜ। ਕਹਿੰਦੇ ਠੀਕ ਹੈ। ਲੰਘਦਾ ਗਿਆ ਸਮਾਂ, ਲੰਘਦਾ ਗਿਆ। ਫਿਰ ਉਹ ਜਗ੍ਹਾ ਹੈ ਕੋਈ ਨਹੀਂ ਸੀ, ਕੱਚੀਆਂ ਚੁੱਲ੍ਹਾਂ, ਝੰਜਣ ਦੇ ਬਾਲਣ, ਉਹ ਲੁਕਾਉਂਦਿਆਂ ਫਿਰਨਾ, ਕਣੀਆਂ ਕੁਣੀਆਂ ਆ ਗਈਆਂ ਭਿੱਜ ਜਾਣਾ, ਅਤੇ ਫਿਰ ਬਾਬਿਆਂ ਦਾ ਜਿਹੜਾ ਇਸ਼ਨਾਨ ਹੈ ਉਹ ਕਿਸ ਤਰ੍ਹਾਂ ਹੋਵੇਗਾ ਉਹਨਾਂ ਦਾ ਪਤਾ ਨਹੀਂ, ਆਉਂਦੇ ਹੀ ਕਰ ਲੈਣਾ ਕਿ ਘੜੀ ਠਹਿਰ ਕੇ ਕਰਨਾ। ਉਹ ਫਿਰ ਬਾਲਣ ਨੂੰ ਲੁਕਾ ਕੇ ਰੱਖਣਾ। ਅਤੇ ਸੰਗਤ ਕੋਈ ਟਾਵੀਂ ਟਾਵੀਂ ਆਉਂਦੀ ਸੀ, ਰਾਤ ਰਹਿਣਾ ਕਿਤੇ ਕਿਤੇ, ਕੋਈ ਰਹਿ ਗਿਆ ਰਹਿ ਗਿਆ, ਨਹੀਂ ਤੇ ਕੋਈ ਵੀ ਨਹੀਂ ਸੀ ਰਹਿੰਦਾ। ਬਸ ਫਿਰ ਇਸ ਤਰ੍ਹਾਂ ਸਮਾਂ ਜਦੋਂ ਲੰਘਦਾ ਗਿਆ, ਇੱਕ ਦਫਾ ਮੈਂ ਇੱਕ ਤੌਲੀਆ ਹੁੰਦਾ ਸੀ ਕਛਹਿਰਾ ਬਦਲਣ ਨੂੰ, ਇੱਕ ਤੌਲੀਆ ਹੋਣਾ ਮੂੰਹ ਸਾਫ਼ ਕਰਨ ਨੂੰ, ਮੁੱਖ ਸਾਫ਼ ਕਰਨ ਨੂੰ।
ਹਾਂਜੀ। ਅੱਛਾ।
ਮੈਂ ਇੱਕ ਦਿਨ ਇਸ 2-3 ਮਹੀਨੇ ਲੰਘੇ ਤੇ ਬਾਅਦ ਮੇਰੇ ਕੋਲੋਂ ਮੁੱਖ ਤੌਲੀਆ ਜਿਹੜਾ ਸੀ ਸਾਫ਼ ਕਰਨ ਵਾਲਾ ਉਹ ਭੁੱਲ ਗਿਆ। ਭੁੱਲਿਆ ਤੇ ਬਾਬਾ ਜੀ ਕਹਿਣ ਲੱਗੇ, ਉਹ ਸਾਫ਼ ਕਰਕੇ ਆਪਣਾ ਉਹਨਾਂ ਨੇ ਚਲੇ ਗਏ। ਮੈਂ ਗਿਆ, ਮੂੰਹ ਭੈੜਾ ਜਿਹਾ ਕਰਕੇ ਗਿਆ। ਮੈਂ ਕਿਹਾ ਬਾਬਾ ਜੀ ਮੇਰੇ ਕੋਲ ਥੋੜ੍ਹੀ ਜਿਹੀ ਗਲਤੀ ਹੋ ਗਈ।
ਹਾਂਜੀ।
ਕਹਿੰਦੇ ਕਾਹਦੀ? ਭਾਜੀ ਤੌਲੀਆ ਮੁੱਖ ਵਾਲਾ ਜਿਹੜਾ ਹੈ ਨਾ ਉਹ ਸਾਫ਼ ਨਹੀਂ, ਮੇਰੇ ਕੋਲ ਭੁੱਲ ਗਿਆ ਨਹੀਂ। ਕਹਿੰਦੇ ਕੋਈ ਨਹੀਂ। ਉਹ ਜਦੋਂ ਉਹ ਗੱਲ ਮੈਂ ਗਿਆਨੀ ਨਛੱਤਰ ਨੂੰ ਦੱਸੀ, ਮੈਂ ਕਿਹਾ ਜੀ ਯਾਰ ਮੈਂ ਚੇਤਾ ਭੁੱਲ ਗਿਆ। ਉਹ ਕਹਿੰਦਾ ਬੜੀ ਗਲਤੀ ਕਰੀ, ਚੱਲ ਆਪਾਂ ਬਾਬਿਆਂ ਦੇ ਪੇਸ਼ ਹੋਈਏ।
ਵਾਹਿਗੁਰੂ।
ਉਹ ਗਿਆ, ਕਹਿੰਦਾ ਬਾਬਾ ਜੀ ਸੇਵਾ ਸਿੰਘ ਕੋਲ ਅੱਜ ਗਲਤੀ ਹੋ ਗਈ। ਕਹਿੰਦਾ ਕਾਹਦੀ?
ਹਾਂਜੀ।
ਕਹਿੰਦਾ ਤੌਲੀਆ ਭੁੱਲ ਗਿਆ ਜੀ। ਕਹਿੰਦਾ ਅੱਛਾ, ਇਹ ਤੌਲੀਏ ਨੂੰ ਲੈ ਕੇ ਅੱਗ ਲਾ ਦਿਓ,
ਵਾਹਿਗੁਰੂ।
ਉਹ ਪਰਾਲੀ ਦੀ ਪੂਰੀ ਧਰ ਕੇ ਉੱਤੇ ਰੱਖ ਦਿਓ। ਉਹ ਕਹਿੰਦਾ ਮਹਾਰਾਜ ਤੌਲੀਆ ਤਾਂ ਬਹੁਤ ਕੰਮ ਦਾ, ਤੈਨੂੰ ਕਹਿੰਦਾ ਮੈਂ ਕਿਹਾ ਵੀ ਤੌਲ ਰੱਖ ਦੇ ਉਹਦੇ ਉੱਤੇ, ਫੂਕ ਦੇ ਇਹਨੂੰ। ਜਦੋਂ ਫੂਕ ਦਿੱਤਾ, ਮੈਨੂੰ ਹੋਰ ਚਿੰਤਾ ਲੱਗ ਗਈ। ਗਿਆਨੀ ਨੇ ਜਦੋਂ ਫੂਕਿਆ, ਮੈਂ ਕਿਹਾ ਬਾਬਾ ਜੀ ਮਾਫ ਕਰਿਓ।
ਵਾਹਿਗੁਰੂ।
ਕਹਿੰਦੇ ਮੈਂ ਤਾਂ ਮਾਫ ਭਾਈ ਤੈਨੂੰ ਉਦੋਂ ਹੀ ਕਰਤਾ ਸੀ, ਤੈਨੂੰ ਵਿਚੋਲਾ ਪਾਉਣ ਦੀ ਕੀ ਲੋੜ ਸੀ।
ਤੈਨੂੰ ਵਿਚੋਲਾ ਪਾਉਣ ਦੀ ਕੀ ਲੋੜ ਹੈ, ਤੈਨੂੰ ਸਜ਼ਾ ਦਿੱਤੀ ਹੈ ਵੀ ਜਦੋਂ ਤੇਰੀ ਮੇਰੀ ਗੱਲ ਇੱਕ ਹੈ, ਤੈਨੂੰ ਗਿਆਨੀ ਨੂੰ ਬੁਲਾਉਣ ਦਾ ਕੀ ਮਤਲਬ?
ਹਾਂਜੀ,
ਆ ਬਾਬਾ ਜੀ ਅਕਲ ਆ ਗਈ ਹੁਣ ਗਾਂਹ ਨੂੰ। ਕਹਿੰਦੇ ਜਦੋਂ ਤੇਰੀ ਮੇਰੀ ਗੱਲ ਹੈ, ਭਾਵੇਂ ਮੈਂ ਕਛਹਿਰਾ ਗਿੱਲਾ ਪਾਇਆ ਹੋਵੇ, ਮੈਂ ਲੋਕਾਂ ਕੋਲ ਸੁੱਕਾ ਹੀ ਦੱਸੀ ਜਾਣਾ।
ਵਾਹਿਗੁਰੂ।
ਤੂੰ ਆਪਣਾ ਆਪਣਾ ਤੂੰ ਵੇਖ। ਮੈਂ ਸਤ ਬਚਨ। ਫਿਰ ਮੈਂ ਜਦੋਂ ਕਹਿਣਾ ਜਾਣਾ ਉਹਦੇ ਨਾਲ ਬੋਤਲ ਲੈ ਕੇ ਬਾਹਰ, ਤੇ ਮੈਂ ਇੱਕ ਦਿਨ ਉਹ ਵੱਟਾਂ ਦੇ ਉੱਤੋਂ ਜਾਂਦਿਆਂ ਨਾ ਮੈਂ ਕਿਹਾ ਬਾਬਾ ਜੀ ਅੱਜ ਆਰਾਮ ਤੋਂ ਆਇਆ ਸੀ 11 ਕੁ ਵਜੇ ਨਾਲ, ਚਾਹ ਪਾਣੀ ਤੇ ਛਕਾ ਦਿੱਤਾ।
ਅੱਛਾ ਜੀ।
ਤੇ ਬਾਬਾ ਜੀ ਕਹਿਣ ਲੱਗੇ, ਉਹ ਭਾਈ ਮੈਨੂੰ ਅਣਚੱਕ ਨਾ ਬੁਲਾਇਆ ਕਰ, ਮੇਰੇ ਕੋਲ ਜਦ ਤੂੰ ਗੱਲ ਕਰਦਾ ਹੁੰਦਾ ਨਾ, ਉਦੋਂ ਜਿਹੜੀਆਂ ਰੂਹਾਂ ਹੁੰਦੀਆਂ ਨੇ 10, ਇਹਨਾਂ ਨੂੰ ਦੋ ਦੋ ਕਰਮਾਂ ਤੇ ਲਾਂਭੇ ਹੋਣਾ ਪੈਂਦਾ।
ਹਾਂਜੀ, ਵਾਹਿਗੁਰੂ।
ਵੀ ਤੂੰ ਉਦੋਂ ਗੱਲ ਕਰਿਆ ਕਰ ਜਦੋਂ ਮੈਂ ਤੇਰੇ ਨਾਲ ਕਰਦਾ ਵਾਂ, ਇੱਕ ਦੀਆਂ 10 ਕਰ ਲਿਆ ਕਰ।
ਸਤਿ ਵਚਨ।
ਮੈਂ ਕਿਹਾ ਬਾਬਾ ਜੀ ਇਹ ਵੀ ਅਕਲ ਆ ਗਈ। ਕਹਿੰਦੇ ਹਾਂ ਇਹ ਭਾਈ ਸਭ ਤੋਂ ਵੱਡੀ ਗੱਲ ਇਹ ਆ ਵੀ ਮੈਂ ਬੁਲਾਵਾਂ ਤੇ ਬੋਲਣਾ, ਆਪ ਨਹੀਂ ਬੋਲਣਾ।
ਠੀਕ ਹੈ ਜੀ,
ਮੈਂ ਕਿਹਾ ਜੀ ਠੀਕ ਹੈ। ਉਹ ਲੰਘਿਆ ਟਾਈਮ ਤੇ ਫਿਰ ਮੈਨੂੰ ਆਪਣਾ ਬਾਬਿਆਂ ਨੇ ਕਹਿਣ ਲੱਗੇ ਵੀ ਇੱਕ ਤਾਂ ਤੇ ਵਸਿਆ ਜਦੋਂ ਇਸ਼ਨਾਨ ਕਰਦਾ ਹੁੰਦਾ ਨਾ ਮੈਂ, ਉਦੋਂ ਇਕਾਂਤ ਜਗ੍ਹਾ ਚਾਹੀਦੀ ਹੈ
ਸਤਿ ਵਚਨ।
ਵੀ ਨਾ ਉੱਪਰ ਕਾਂ ਬੋਲੇ ਪਿੱਪਲ ਦੇ, ਨਾ ਕੋਈ ਭਾਂਡਾ ਖੜਕੇ, ਸਪੀਕਰ ਬੰਦ ਕਰਾ ਦਿਆ ਕਰ।
ਠੀਕ ਹੈ ਜੀ।
ਤੇ ਉਹ ਰੇੜੇ ਵਾਲਾ ਜਿਹੜਾ ਆਉਂਦਾ ਉੱਥੇ ਵੀ ਬੰਦਾ ਖੜ੍ਹਾ ਦਿੱਤਾ ਪੱਕੀ ਸੜਕ 'ਤੇ। ਕੋਈ ਬੰਦਾ ਵੀ ਆਉਂਦਾ ਹੋਵੇ ਉੱਥੇ ਇੱਕ ਬੰਦਾ ਖੜ੍ਹਾ ਦਿੱਤਾ, ਕੋਈ ਬਲਦ ਨੂੰ ਬੋਲਦਾ ਹੋਵੇ ਤੂੰ ਚੁੱਪ ਕਰਕੇ ਲੰਘ ਜਾ ਪੱਕੀ ਸੜਕ।
ਸਤਿ ਵਚਨ।
ਇਸ ਤਰ੍ਹਾਂ ਦੀ ਇਕਾਂਤ ਜਗ੍ਹਾ ਹੁੰਦੀ ਲੰਘੀ ਨਹੀਂ। ਫਿਰ ਸਮਾਂ ਜਿਹੜਾ ਬਾਬਿਆਂ ਨੇ ਇਹ ਦੋ ਚਾਰ ਗੱਲਾਂ ਸਮਝਾਈਆਂ
ਸਤਿ ਵਚਨ।
ਤੇ ਅਕਲ ਆ ਗਈ। ਬਾਬਿਆਂ ਨੇ ਜਦੋਂ ਬੰਦੇ ਖੜਾ ਦੇਣੇ ਕਰਨੇ ਆਪੋ ਆਪਣੀ ਡਿਊਟੀਆਂ 'ਤੇ, ਝਾੜੂ ਚੱਪਾ ਲਾ ਕੇ। ਹੁਣ ਤੇ ਵੇਖ ਲਓ ਵੀ ਹਰ ਇੱਕ ਸਾਧਨ ਬਹੁਤ ਵੱਡੇ, ਉਦੋਂ ਤਾਂ ਇੰਨਾ ਫਿਕਰ ਹੋਣਾ ਵੀ ਕੋਈ ਵੀ ਜੇ ਇਕਾਂਤ ਜਗ੍ਹਾ 'ਤੇ ਬਾਬੇ ਬੋਲ ਪਏ ਪਤਾ ਨਹੀਂ ਕੀ ਕਹਿ ਦੇਣ ਕੀ ਨਹੀਂ ਕਹਿਣਾ।
ਵਾਹਿਗੁਰੂ।
ਮੈਂ ਤੇ ਇੰਨਾ ਡਰਦਾ ਹੁੰਦਾ ਸੀ ਜਿਵੇਂ ਬੰਦਾ SSP ਦੇ ਦਫ਼ਤਰ 'ਚ ਵੜਿਆ ਹੁੰਦਾ, ਵੀ ਕੋਈ।
ਵੀ ਕੋਈ ਬਾਬਿਆਂ ਕੋ ਗਲਤ ਬੋਲੀ ਨਾ ਬੋਲੇ। ਫਿਰ ਉਹਨਾਂ ਨੇ ਜਦੋਂ ਲੰਘਦਾ ਗਿਆ ਟਾਈਮ, ਫਿਰ ਮੈਨੂੰ ਕਹਿਣ ਲੱਗੇ, ਸੇਵਾ ਸਿਆਂ, ਜਿਹੜੇ ਸੰਤ ਨੇ ਉਹ ਫਰਠਾਇਤ ਹੀ ਬੋਲਦੇ ਹੁੰਦੇ ਨੇ, ਕੋਈ ਸਮਝਾਉਣਾ ਕਿਸੇ ਨੂੰ ਤੇ ਅਕਲ ਕਿਸੇ ਨੂੰ ਦੇਣੀ।
ਵਾਹਿਗੁਰੂ।
ਇਹ ਆਪਣੀ ਤੂੰ ਆਪਣਾ ਸੋਚ ਕੇ ਨਾ, ਬਿਲਕੁਲ ਸੋਚ ਕੇ ਬੋਲਿਆ, ਸੋਚ ਕੇ ਟਲਿਆ। ਸਾਧ ਦਾ ਬਚਨ ਮੰਨਣ ਤੇ ਬਾਅਦ ਜਿਹੜਾ ਤੈਨੂੰ ਕੋਈ, ਜਿੰਨਾ ਚਿਰ ਤੂੰ ਮੇਰਾ ਬਚਨ ਮੰਨਦਾ ਓਨਾ ਚਿਰ ਤੇਰੇ ਤੇ ਕਿਰਪਾ ਹੀ ਰਹੂਗੀ 24 ਘੰਟੇ। ਮੈਂ ਕਿਹਾ ਬਹੁਤ ਚੰਗਾ ਬਾਬਾ ਜੀ। ਫਿਰ ਆਉਣ ਇੱਕ ਦਿਨ ਫੜਿਆ ਮੈਂ ਤੌਲੀਆ, ਬੈਟਰੀ, ਤੇ ਬਾਬਾ ਜੀ ਕਹਿਣ ਲੱਗੇ, ਸੇਵਾ ਸਿਆਂ, ਅੱਜ ਤਿੰਨ ਬਚਨ ਮੰਨਦਾ। ਫਿਰ ਮੈਂ ਕਿਹਾ ਹਾਂ ਜੀ। ਕਹਿੰਦੇ ਭਾਈ ਇੱਕ ਤਾਂ ਚਾਦਰਾ ਨਹੀਂ ਲਾਉਣਾ।
ਅੱਛਾ ਜੀ।
ਇੱਕ ਕਲਫ ਨਹੀਂ ਲਾਉਣੀ।
ਦਾੜ੍ਹੀ ਨਹੀਂ ਕਾਲੀ ਕਰਨੀ।
ਹਾਂ, ਕਾਲੀ ਨਹੀਂ ਕਰਨੀ।
ਸੱਤ ਵਚਨ।
ਇੱਕ ਆਪਣਾ ਸ਼ਰਾਬ ਨਹੀਂ ਪੀਣੀ।
ਸੱਤ ਵਚਨ।
ਮੈਨੂੰ ਜਾਣਾ ਤੇ ਦੱਸ ਕੇ ਜਾਣਾ।
ਠੀਕ ਹੈ ਜੀ।
ਮੈਂ ਕਿਹਾ ਵੀ ਸੱਤ ਵਚਨ। ਮੈਂ ਸਾਡੇ ਮੁੰਡਾ ਫੌਜੀ ਬਿਮਾਰ ਹੋ ਗਿਆ ਤੇ ਮੈਨੂੰ ਕਹਿੰਦੇ, ਮੈਂ ਜਾਣਾ ਪੈ ਗਿਆ ਹਜੂਰ ਊਧਮਪੁਰ। ਤੇ ਮੈਂ ਕਿਹਾ ਬਾਬਾ ਜੀ ਮੈਨੂੰ ਛੁੱਟੀ ਦੇ ਦਿਓ। ਕਹਿੰਦਾ ਕਿੰਨੇ ਦਿਨ ਦੀ?
ਹਾਂਜੀ।
ਮੈਂ ਬਾਬਾ ਜੀ ਇੱਕ ਦਿਨ ਤਾਂ ਜਾਣ ਤੇ ਇੱਕ ਆਉਣ, ਤੇ ਇੱਕ ਆਉਣ ਦਾ ਤੇ ਇੱਕ ਜਾਣ ਦਾ। ਪਟਿਆਲੇ ਬੱਸ ਜਾਂਦੀ ਏ, ਸ਼ਾਮ ਨੂੰ ਉੱਥੇ ਅੱਪੜਦੀ ਏ, ਤੇ ਇੱਕ ਦਿਨ ਮੈਂ ਦੂਏ ਦਿਨ ਆ ਜਾਊਂਗਾ, ਤੇ ਇੱਕ ਦਿਨ ਰਹਿਣਾ। ਮੈਂ ਚਲਾ ਗਿਆ, ਫੌਜੀ ਹਸਪਤਾਲ ਦੇ ਵਿੱਚ ਦਾਖਲ ਸੀ, ਮੈਂ ਉੱਥੇ ਮਿਲਿਆ।
ਤੁਹਾਡਾ ਬੇਟਾ ਜੀ?
ਆ ਮੇਰਾ ਮੁੰਡਾ।
ਠੀਕ ਹੈ ਜੀ।
ਉੱਥੋਂ ਜਿਹੜਾ ਮੈਂ ਮਿਲਿਆ ਤੇ ਉੱਥੇ ਮੈਨੂੰ ਸਰਹੰਦ ਇੱਕ ਸੂਬੇਦਾਰ ਸੀ ਸਰਹੰਦ ਦਾ ਰਹਿਣ ਵਾਲਾ, ਉਹ ਕਹਿੰਦਾ ਬਾਪੂ ਜੀ ਤੁਸੀਂ ਜਾਣਾ ਨਹੀਂ, ਅੱਜ ਤੁਸੀਂ ਰਹਿਣਾ, ਅੱਜ ਅਸੀਂ ਤੁਹਾਨੂੰ ਬਦਾਮ ਇਕੱਠੇ ਕਰਕੇ ਦੇਣੇ ਨੇ, ਸਵੇਰੇ ਚਲੇ ਜਾਇਓ।
7 ਵਜੇ।
ਮੈਂ ਕਿਹਾ ਚਲੋ। ਮੈਨੂੰ ਆਪਣੇ ਘਰ ਲੈ ਗਿਆ, ਘਰ ਲੈ ਗਿਆ, ਉੱਥੇ ਉਹਨੇ ਬਦਾਮ ਇਕੱਠੇ ਕਰੇ ਕੋਈ ਲੋਕਾਂ ਕੋਲੋਂ, ਉਹਨੇ ਇਕੱਠੇ ਕਰਕੇ ਮੈਨੂੰ ਥੈਲਾ ਭਰ ਦਿੱਤਾ।
ਅੱਛਾ ਜੀ।
ਥੈਲਾ ਭਰਿਆ ਤੇ ਗੰਡੂਆਂ ਵਾਲੇ ਇਹ ਬਾਬੇ ਪੌੜੀ ਦੇ ਵਿੱਚ ਖਲੋਤੇ।
ਜਾਗੋ ਮੀਟਾ ਮੈਂ ਦੇਖਿਆ। ਕਹਿੰਦੇ ਤੂੰ ਕਿਹੜਿਆਂ ਲਾਲਚਾਂ 'ਚ ਪੈ ਗਿਆ, ਬਚਨ ਤਾਂ ਖਾਲੀ ਕਰਤਾ, 3 ਦਿਨ ਦਾ ਵਾਅਦਾ ਕਰਕੇ ਚੌਥੇ ਦਿਨ 'ਚ ਵੜ ਗਿਆ।
ਵਾਹਿਗੁਰੂ।
ਤੈਨੂੰ ਬਦਾਮਾਂ ਦੇ ਲਾਲਚ 'ਚ ਨਾ ਪੈ, ਬਦਾਮ ਤਾਂ ਬੋਰੀਆਂ ਦੀਆਂ ਬੋਰੀਆਂ ਆਉਣਗੀਆਂ, ਗੱਲ ਬਚਨਾਂ ਦੀ ਹੈ। ਇਹ ਜਿਹੜੇ ਤੂੰ ਬਦਾਮਾਂ ਦੇ ਲਾਲਚ 'ਚ ਬੈਠਾ, ਇਹ ਨਹੀਂ ਕਰੀਦਾ ਹੁੰਦਾ। ਤੂੰ ਆਪਣੇ ਘਰ ਆਏ, ਮੈਂ ਆ ਗਿਆ। ਮੈਂ ਆਇਆ ਤੇ ਮੈਂ ਕਿਹਾ ਉਹ ਬਦਾਮਾਂ ਦਾ ਥੈਲਾ ਮੇਰੇ ਕੋਲ 1500 ਰੁਪਈਆ ਸੀ, ਉਹਨਾਂ ਨੇ ਦਿੱਤਾ ਮੈਨੂੰ। ਉਹ ਮੈਂ ਤਾਂ ਦਿੱਤਾ ਤੇ ਬਾਬਿਆਂ ਨੂੰ ਕਹਿੰਦੇ ਭਾਈ ਬਦਾਮ ਜਿਹੜੇ ਨੇ ਨਾ ਆਪੇ ਭੱਜੇ ਫਿਰਨਗੇ, ਅੱਗੋਂ ਵਾਸਤੇ ਇਹ ਕੰਮ ਨਾ ਕਰੀ।
ਸਤਿ ਵਚਨ।
ਜਿਹੜੀ ਛੁੱਟੀ ਹੈ ਨਾ ਉਹ ਲੈ ਕੇ ਜਿਹੜਾ ਕੰਮ ਉਹਨਾਂ ਕਰਿਆ, ਦੂਆ ਕੰਮ ਨਹੀਂ ਕਰਨਾ। ਮੈਂ ਕਿਹਾ ਵੀ ਅੱਛਾ, ਸਤ ਬਚਨ। ਫਿਰ ਆਪਣਾ 10-20 ਦਿਨ ਲੰਘੇ ਤੇ ਮੇਰੀ ਸਮਾਣੇ ਭੈਣ ਸੀ, ਉਹ ਗੁਜ਼ਰ ਗਈ। ਗੁਜ਼ਰ ਗਈ ਤੇ ਮੈਨੂੰ ਕਹਿਣ ਲੱਗੇ, ਮੈਂ ਕਿਹਾ ਬਾਬਾ ਜੀ ਬੰਦਾ ਆਇਆ ਤੇ ਮੈਨੂੰ ਜਾਣਾ ਪੈਣਾ, ਹੋਰ ਤੇ ਕੋਈ ਬੰਦਾ ਨਹੀਂ। ਕਹਿੰਦੇ ਭਾਈ ਗੱਡੀ ਲੈ ਜਾ।
ਅੱਛਾ ਜੀ।
ਨਾਲੇ ਹਰੀ ਸਿੰਘ ਡਰਾਈਵਰ ਨੂੰ ਲੈ ਜਾ, ਤੇ ਜਾ ਕੇ ਇਹਨੂੰ ਸੰਸਕਾਰ ਹੋਏਗਾ ਆ ਜੀ।
ਅੱਛਾ ਜੀ।
ਉਹ ਅਸੀਂ ਚਲੇ ਗਏ, ਆਪਣੇ ਜੀ ਉੱਥੇ ਸਾਨੂੰ ਲੈ ਗਿਆ ਤੇ ਡਰਾਈਵਰ ਉਹ ਸੀ ਸੈਣੀ ਮਾਜਰੇ ਦਾ ਡਰਾਈਵਰ ਸੀ। ਉਹ ਲੈ ਕੇ ਜਦੋਂ ਗਿਆ, ਅਸੀਂ ਸ਼ਾਮ ਨੂੰ ਮੁੜ ਆਏ ਤੇ ਗੱਡੀ ਦੇ ਉੱਤੇ ਪਟਿਆਲੇ ਸਮਾਣੇ ਤੋਂ। ਤੇ ਦੂਏ ਦਿਨ ਮੈਂ ਕਿਹਾ ਬਾਬਾ ਜੀ ਫੁੱਲ ਚੁਗਣਾ, ਹੁਣ ਫੁੱਲ ਚੁਗਣ ਦਾ ਆ ਗਿਆ। ਕਹਿੰਦੇ ਭਾਈ ਫੁੱਲ ਮਰੇ ਤੇ ਬਾਅਦ ਫੁੱਲ ਹੋ ਜਾਂਦੇ ਨੇ। ਮੈਂ ਬਾਬਾ ਜੀ ਰਸਮ ਆਉਂਦੇ ਨੇ ਵੀ ਫੁੱਲਾਂ 'ਤੇ ਜਾਣਾ ਚਾਹੀਦਾ। ਕਹਿੰਦੇ ਭਾਈ ਤੈਂ ਨਹੀਂ ਜਾਣਾ, ਹੋਰ ਕੋਈ ਜਾਊਗਾ। ਮੈਂ ਕਿਹਾ ਜੀ, ਮੈਂ ਘਰਾਂ ਸਮਝਾਇਆ, ਮੈਂ ਕਿਹਾ ਵੀ ਬਾਬਾ ਜੀ ਕਹਿੰਦੇ ਹੋਰ ਨੂੰ ਲੈ ਜਾਓ, ਅਸੀਂ ਹੋਰ ਬੰਦਾ ਭੇਜ ਦਿੱਤਾ। ਮੈਂ ਗਿਆ ਨਹੀਂ।
ਅੱਛਾ ਜੀ।
ਇੰਨੇ ਨੂੰ ਜਦੋਂ ਇੰਨੀ ਕੁ ਲੰਘੀ ਗੱਲ ਤੇ ਮੈਨੂੰ ਕਹਿੰਦੇ ਭਾਈ ਬਰਿਆਮ ਸਿੰਘ ਦਾ ਕੀ ਹਾਲ ਹੈ? ਮੈਂ ਕਿਹਾ ਬਾਬਾ ਜੀ ਬਰਿਆਮ ਸਿੰਘ ਤਾਂ 11-12 ਸਾਲ ਹੋ ਗਏ ਗੁਜ਼ਰੇ ਨੂੰ, ਮੈਂ ਤਾਂ ਲੋਕਾਂ ਨੂੰ ਜਲੇਬੀਆਂ ਵੀ ਖਵਾਤੀਆਂ ਨੇ।
ਅੱਛਾ, ਬਰਿਆਮ ਸਿੰਘ ਜੀ ਕੌਣ ਸੀ ਬਾਪੂ?
ਮੇਰਾ ਚਾਚਾ ਹੈ।
ਅੱਛਾ ਜੀ।
ਬਾਬਿਆਂ ਨੂੰ ਪਤਾ ਸੀ ਉਹਨਾਂ ਦਾ।
ਸੱਤ।
ਕਹਿੰਦੇ ਕਾਹਨੂੰ, ਕਹਿੰਦੇ ਗੁਜ਼ਰਿਆ, ਉਹ ਤਾਂ ਇੱਥੇ ਹੀ ਹੈ। ਮੈਂ ਕਿਹਾ ਬਾਬਾ ਜੀ।
ਇੱਥੇ ਹੋਣਾ, ਇਹ ਤਾਂ ਤੁਹਾਨੂੰ ਪਤਾ ਹੋਣਾ, ਮੈਨੂੰ ਤਾਂ ਨਹੀਂ। ਕਹਿੰਦੇ ਐਂ ਕਰੀ, ਅੱਜ ਲੰਗਰ 'ਚ ਮੰਜੀ ਡਾਈ, ਇਸ ਕਮਰੇ 'ਚ ਲੰਗਰ 'ਚ ਮੰਜੀ ਡਾਈ।
ਅੱਛਾ।
ਮੈਂ ਪੈ ਗਿਆ, ਅੱਧੀ ਕੁ ਰਾਤ ਹੋਈ ਤੇ ਉਹ ਰੋਸ਼ਨਦਾਨੀ 'ਚੋਂ ਨਿਕਲਿਆ ਆ ਚਾਚਾ।
ਅੱਛਾ ਜੀ।
ਉਹ ਤਾਂ ਮੇਰੀ ਧੌਣ ਤੇ ਬਹਿ ਗਿਆ ਆਣ ਕੇ। ਉਹ ਕਹਿੰਦਾ ਵੀ ਮੇਰੀ ਤਾਂ ਗਤੀ ਨਹੀਂ ਹੋਈ।
ਵਾਹਿਗੁਰੂ।
ਮੈਂ ਕਿਹਾ ਬਾਬਾ ਗਤੀ, ਮੈਂ ਚੁੱਕਾਂ ਕੱਪੜਾ ਚੁੱਕਾਂ, ਚੁੱਕਿਆ ਹੀ ਨਾ ਜਾਵੇ, ਉੱਪਰ ਮੇਰੀ ਛਾਤੀ 'ਤੇ ਬੈਠਾ। ਤੇ ਚਲੋ ਘੁਲ ਘਲ ਕੇ ਮੈਨੂੰ ਹੋਸ਼ ਆਈ, ਤੌਣੀਆਂ ਤੌਣੀ ਸਰੀਰ ਜਿਹੜਾ ਮੇਰਾ ਪਾਣੀ ਪਾਣੀ ਹੋਇਆ ਪਿਆ, ਜਿਵੇਂ ਬੰਦੇ ਨੂੰ ਬੁਖਾਰ ਹੁੰਦਾ, ਲੱਕ ਟੁੱਟ ਜਾਂਦਾ, ਐ ਹੋ ਜਾ ਗਿਆ।
ਵਾਹਿਗੁਰੂ।
ਉਹ ਕਹਿਣ ਲੱਗੇ, ਸਵੇਰੇ ਆਏ, ਕਹਿੰਦੇ ਸੇਵਾ ਸਿਆਂ ਹਾਂ ਆਇਆ ਫਿਰ ਰਾਤ ਕਿ ਨਹੀਂ? ਮੈਂ ਕਿਹਾ ਜੀ ਆਇਆ, ਪਰ ਬਾਬਾ ਜੀ ਜੇ ਅੱਕਣਾ ਆਉਣ ਲੱਗਿਆ ਮੈਂ ਗੁਰਦੁਆਰੇ ਨਹੀਂ ਪੈਣਾ ਹੈਗਾ, ਮੇਰੀ ਤਾਂ ਬਹੁਤ ਹਾਲਤ ਮਾੜੀ ਕਰਤੀ।
ਵਾਹਿਗੁਰੂ।
ਕਹਿੰਦੇ ਭਾਈ ਅੱਜ ਗਤੀ ਹੋ ਗਈ ਉਹਦੀ।
ਵਾਹਿਗੁਰੂ ਵਾਹਿਗੁਰੂ।
ਮੈਂ ਕਿਹਾ ਜੀ ਗਤੀ ਤਾਂ ਬਾਬਾ ਜੀ ਇਹ ਸਾਨੂੰ ਤਾਂ ਕਦੇ ਭਾਈ ਚਲੋ ਉਹਦੀ ਗਤੀ ਹੋ ਗਈ ਵਧੀਆ, ਵੀ ਮੇਰੇ ਵਾਲਾ ਕੰਮ ਕਰਤਾ। ਕਹਿੰਦੇ ਕੋਈ ਨਹੀਂ ਹੋਇਆ, ਤੂੰ ਤਾਂ ਕਹਿੰਦੇ ਐਵੇਂ ਉੱਧਰ ਗਿਆ, ਕੋਈ ਗੱਲ ਨਹੀਂ, ਬੰਦੇ ਦਾ ਭਲਾ ਹੋ ਗਿਆ, ਤੇਰਾ ਕੀ ਵਿਗੜ ਗਿਆ, ਕੁਛ ਨਹੀਂ ਵਿਗੜਦਾ।
ਵਾਹਿਗੁਰੂ। ਹਾਂਜੀ।
ਬਸ ਜੀ ਠੀਕ ਹੈ। ਫਿਰ ਕਹਿੰਦੇ ਪਰ ਗੱਲ ਇਹ ਹੈ ਸੇਵਾ ਸਿਆਂ, ਇਸ਼ਨਾਨ ਕਰਨਾ ਤੇ ਕਰਾਉਣਾ ਜਿਹੜਾ ਹੈ ਨਾ, ਇਹ ਤਾਂ ਜੇ ਗੁਰਸਿੱਖ ਬੰਦੇ ਦਾ ਵੀ ਕਰਾਵੇ ਨਾ ਬੰਦਾ,
ਹਾਂਜੀ।
ਇਹ ਬਹੁਤ ਵੱਡਾ ਫਲ ਹੈ ਜੇ ਕਰਾਵੇ ਨੀਤ ਨਾਲ। ਮੈਂ ਕਿਹਾ ਮੈਂ ਤੇਰਾ ਵੱਡਾ ਕਰਾਉਣਾ ਪਿਆ। ਕਹਿੰਦੇ ਕੋਈ ਨਹੀਂ ਭਲਾ ਹੋਊਗਾ। ਭਾਈ ਮੇਰਾ ਟਾਈਮ ਜਿਹੜਾ ਬਹੁਤ ਬਾਬਿਆਂ ਨੇ ਉਹਨੂੰ ਬੜੇ ਬੜੇ ਸਮੇਂ ਜਿਹੜੇ ਹਨ, ਬਹੁਤ ਜਿਹੜੇ ਕਰਾਉਣ ਵਾਲੇ ਸਨ, ਉਹ ਬਹੁਤ ਵੱਡਾ, ਮੈਂ ਕਹਿੰਦਾ ਵੀ ਧੰਨ ਹੀ ਜਿਗਰਾ ਜਿਹੜਾ ਬਾਬਿਆਂ ਨੇ ਆਪ ਹੀ ਕਰਾ ਲਿਆ, ਮੈਂ ਤੇ ਕਰਨ ਜੋਗਾ ਹੈ ਨਹੀਂ।
ਵਾਹਿਗੁਰੂ। ਤੇ ਬਾਪੂ ਜੀ ਉਹ ਵੀ ਦੱਸ ਦਿਓ ਜਿਹੜਾ ਤੁਹਾਨੂੰ ਜਦੋਂ ਤੁਸੀਂ ਬਾਬਾ ਜੀ ਨੂੰ ਕਿਹਾ ਵੀ ਮੇਰਾ ਟੈਲੀਵਿਜ਼ਨ ਦੇਖੋ, ਹੱਥ ਦੇਖੋ, ਵੀ ਬਾਬਾ ਜੀ ਨੇ ਤੁਹਾਨੂੰ ਦੱਸਿਆ ਵੀ ਟੁੱਟੀ ਆ ਗੰਢ।
ਹਾਂ, ਉਹ ਨਾ ਮੈਂ ਕਛਹਿਰਾ ਪਾਉਣ ਗਿਆ ਸੁੱਕਣੇ, ਅੰਦਰ ਪਾਉਣ ਗਿਆ ਤੇ ਬਾਬਾ ਜੀ ਆਪਣਾ ਹੱਥ ਵੇਂਹਦੇ ਹਨ, ਹੱਥ ਵੇਂਹਦੇ ਹਨ ਤੇ ਮੈਂ ਜਾ ਕੇ ਮੈਂ, ਮਹਾਰਾਜ ਅੱਜ ਟੈਲੀਵਿਜ਼ਨ ਚੱਲ ਰਿਹਾ, ਮੇਰਾ ਵੀ ਦੇਖ ਦਿਓ। ਕਹਿੰਦੇ ਲਿਆ ਭਾਈ ਤੇਰਾ ਵੀ ਦੇਖ।
ਵਾਹਿਗੁਰੂ।
ਵੇਖਣ ਲੱਗੇ ਤਾਂ ਮੈਨੂੰ ਕਹਿਣ ਲੱਗੇ ਵੀ ਲਿਆ। ਵੇਖ ਕੇ ਮੈਨੂੰ ਕਹਿੰਦੇ ਸੇਵਾ ਸਿਆਂ ਇੱਕ ਥਾਂ ਟੁੱਟੀ ਹੈ। ਜਦੋਂ ਟੁੱਟੀ ਦਾ ਨਾਮ ਲਿਆ, ਮੈਂ ਕਿਹਾ ਵੀ ਮੈਂ ਬਾਬਾ ਜੀ ਨਿਆਣੇ ਵੀ ਇਹਦੇ ਤਾਂ ਛੋਟੇ ਨੇ, ਕੀ ਬਣੇਗਾ ਫਿਰ?
ਵਾਹਿਗੁਰੂ।
ਕਹਿੰਦੇ ਕੋਈ ਨਹੀਂ। ਮਹਾਰਾਜ ਜੀ ਤੁਸੀਂ ਉਹ ਗੱਠ ਲਾਉਣ ਵਾਲੇ ਆ, ਜੇ ਲਾ ਦਿਓ।
ਵਾਹਿਗੁਰੂ।
ਕਹਿੰਦੇ ਲਾਤੀ ਕੋਈ ਨਹੀਂ।
ਅੱਛਾ ਜੀ।
ਤੇ ਉਹ ਨਾ ਬੈਠਣ ਵਾਲਾ ਥਾਂ ਜਿਹੜਾ ਉਹ ਛੱਤੇ ਵਾਲੀ ਟੀਨ ਜਿਹਾ, ਉਹ ਟੀਨ ਦੇ ਉੱਤੇ ਬੈਠਿਆ ਬਾਬਾ ਜੀ ਕਹਿਣ ਲੱਗੇ ਵੀ ਜਿਹੜੀ ਹੈ ਨਾ ਟੀਨ ਦੇ ਥੱਲੇ ਮੋਰੀ, ਉਹਦੇ ਵੇਖ ਕੇ ਵੇਖਿਓ ਵੀ ਇਹਨੂੰ ਬੰਦ ਕਰਾ ਦਿਓ।
ਅੱਛਾ ਜੀ।
ਮੈਂ ਬਾਬਾ ਜੀ ਕਿਹਾ ਵੀ ਬੰਦ ਕਰਾ ਦੇ। ਉਹ ਕਹਿੰਦੇ ਵੀ ਦਰਸ਼ਨ ਤੂੰ ਬਾਗਾਂ ਵਾਲਾ ਆਊਗਾ ਤੇ ਲਵਾ ਦਾਂਗੇ ਤੇ।
7 ਵਜੇ।
ਮੈਂ ਕਿਹਾ ਜੀ ਠੀਕ ਹੈ। ਬਾਬਾ ਜੀ ਰੋਜ਼ ਕਹਿੰਦੇ 4 ਦਿਨ ਹੋ ਗਏ ਲਾਉਂਦਿਆਂ ਨੂੰ। ਇੱਕ ਦਿਨ ਨਿੱਕੀ ਨਿੱਕੀਆਂ ਕਣੀਆਂ ਪੈਣ, ਮੈਂ ਉੱਪਰ ਕੰਬਲ ਜਿਹਾ ਲੈ ਕੇ ਉੱਤੇ ਪੈ ਗਿਆ ਬਾਬਿਆਂ ਦੇ ਸਿਰਹਾਣੇ, ਉਹਨੇ ਬੂਹੇ ਨਾਲ ਸਿਰ ਲਾਤਾ ਵੀ ਕੋਈ ਬੂਹਾ ਨੂੰ ਹੱਥ ਨਾ ਲਾ ਦੇ। ਬੈਠਾ ਤੇ ਮੇਰੇ ਉਹ ਨਾ ਪਜਾਮਾ ਜਿਹੜਾ ਢਿੱਲਾ ਸੀ ਉਹਦੇ ਵਿੱਚੋਂ ਦੀ ਨਾ ਸੱਪ ਨਿਕਲ ਕੇ ਕਛਹਿਰੇ ਆ ਤੌਲੀਏ ਇਹਦੇ ਪਜਾਮੇ ਦੇ ਵਿਚਾਲੇ ਬਹਿ ਗਿਆ।
ਵਾਹਿਗੁਰੂ।
ਬੈਠਾ ਰਿਹਾ। ਇੰਨੇ ਨੂੰ ਬਾਬਾ ਜੀ ਨੇ ਕੁੰਡੀ ਖੋਲ੍ਹ ਲਈ। ਬਾਬਾ ਜੀ ਕਹਿੰਦੇ ਸੇਵਾ ਸਿਆਂ ਉਹ ਵੇਖ ਆਪਣਾ ਬਾਥਰੂਮ ਦੇਖ, ਉੱਥੇ ਪਾਣੀ ਗਰਮ ਰੱਖਣਾ ਪੈਂਦਾ ਹੈ। ਉਦੋਂ ਬਹਿ ਕੇ ਆਉਣ ਵਾਲੀ ਸੀ, ਉਹ ਦੂਜੀ ਕੁਰਸੀ ਵਾਲੀ ਨਹੀਂ। ਮੈਂ ਵੇਖਿਆ ਤੇ ਪਾਣੀ ਰੱਖਿਆ ਭੱਜ ਕੇ, ਉਹ ਵਿੱਚੇ ਬੈਠਾ ਰਿਹਾ।
ਸੱਪ ਜੀ ਪਜਾਮੇ 'ਚ?
ਸੱਪ ਵਿੱਚੇ ਹੀ ਬੈਠਾ ਰਿਹਾ।
ਤੁਹਾਨੂੰ ਨਹੀਂ ਪਤਾ ਲੱਗਿਆ ਜੀ?
ਕੋਈ ਮੈਨੂੰ ਵੀ ਨਾ ਪਤਾ ਲੱਗਿਆ।
ਅੱਛਾ ਜੀ।
ਉਹ ਕਛਹਿਰੇ ਵਾਲੀ ਦੇ ਪਜਾਮੇ ਦੇ ਵਿਚਾਲੇ ਆ ਕੇ ਬਹਿ ਰਿਹਾ।
ਵਾਹਿਗੁਰੂ।
ਸਾਈਡ ਤੇ ਆਹ ਨਾ ਕਛਹਿਰਾ।
ਅੱਛਾ ਜੀ।
ਕਛਹਿਰੇ ਦੇ ਉੱਪਰ ਚੜ੍ਹ ਕੇ ਪਜਾਮਾ ਤੇ ਇਹਨਾਂ ਦੇ ਵਿਚਾਲੇ ਵਿਚਾਲੇ ਆ ਜਿਹੜੀ ਜਗ੍ਹਾ ਹੈ ਨਾ, ਇਹ ਕਛਹਿਰੇ ਦੇ ਉੱਪਰੋਂ ਲੰਘ ਕੇ ਇੱਥੇ ਆਣ ਕੇ ਵਿਚਾਲੇ ਇਕੱਠਾ ਹੋ ਕੇ ਬਹਿ ਗਿਆ।
ਹਾਂ ਜੀ ਹਾਂ। ਪੱਟ ਦੇ ਸਾਈਡ ਤੇ ਹਾਂਜੀ। ਵਾਹਿਗੁਰੂ।
ਮੈਂ ਵੇਖ ਕੇ ਜਦੋਂ ਗਏ ਤੇ ਬਾਨੂੰ ਬਾਬਾ ਜੀ ਕਹਿੰਦੇ ਭਾਈ ਚਰਨੋਂ ਗਾਲਾਂ ਕਿਹੀਆਂ ਜਿਹੀਆਂ ਕੱਢਦੀ ਏ। ਮੈਂ ਬਾਬਾ ਜੀ ਚਰਨ ਜਨਾਨੀਆਂ ਦੀਆਂ ਗਾਲਾਂ ਤਾਂ ਤੁਸੀਂ ਜਾਣਦੇ ਹੀ ਆ, ਤੇਰਾ ਭਾਈ ਮਰ ਜਾ, ਤੇਰਾ ਫਲਾਣ ਕਰ ਜਾ। ਕਹਿੰਦੇ ਉਹ ਭਾਈ ਇਹ ਤਾਂ ਜਿਹੜਾ ਨਾ ਜੇ ਉਹ ਉਹਦੇ ਪੇਕੇ ਵੀ ਨਹੀਂ ਚੱਲਦੇ ਨਾ ਉਹਦੇ ਸਹੁਰੇ ਚੱਲਦੇ ਆ, ਤੇ ਜੇ ਇੱਥੇ ਵੀ ਗਾਲਾਂ ਨਾ ਕੱਢੇ ਵਿਚਾਰੀ ਹਵਾ ਕਿੱਥੇ ਕੱਢੇ।
ਗੁਰਦੁਆਰਾ ਹੀ ਹੁੰਦਾ ਕਹਿੰਦਾ ਹਵਾ ਕੱਢਣ ਨੂੰ,
ਠੀਕ ਹੈ।
ਸਾਂਝਾ ਮਾਂਝਾ।
ਅੱਛਾ ਜੀ।
ਗੁਰਦੁਆਰਾ ਹੀ ਹੁੰਦਾ ਕਹਿੰਦੇ, ਇੱਥੇ ਹੀ ਹਵਾ ਹੁਵਾ ਕੱਢ ਲੈਂਦਾ ਆਦਮੀ, ਜਿਹਨੇ ਨਹੀਂ ਲੜਨਾ ਉਹ ਵੀ ਲੜ ਪੈਂਦਾ।
ਵਾਹਿਗੁਰੂ। ਵਾਹਿਗੁਰੂ।
ਬਸ ਮੈਂ ਹੱਸ ਕੇ ਚੁੱਪ, ਉਹ ਵਿੱਚੇ ਬੈਠਾ ਰਿਹਾ। ਮੈਂ ਬਾਬਾ ਜੀ ਬਾਥਰੂਮ ਚੋਂ ਆਏ, ਮੈਨੂੰ ਕਹਿਣ ਲੱਗੇ ਵੀ ਹਾਂ ਅੰਦਰ ਹੀ ਚੱਲਦੇ ਹਾਂ ਸੇਵਾ ਸੇ। ਮੈਂ ਕਿਹਾ ਜੀ ਹੱਥ ਧੋ ਲਓ, ਪੰਜ ਸੱਤ ਕੁ ਜੀ ਨੇ ਆਏ, ਮੱਥਾ ਟਿਕਾ ਲਓ।
ਹਾਂਜੀ।
ਕਹਿੰਦੇ ਠੀਕ ਹੈ। ਉਹ ਮੈਂ ਪੈਸੇ ਇਕੱਠੇ ਸਿੱਧੇ ਕਰਨ ਲੱਗ ਗਿਆ ਜਿਹੜਾ ਮੱਥਾ ਟੇਕਦੇ ਆ।
ਅੱਛਾ ਜੀ।
ਤੇ ਉਹ ਬਾਬਾ ਜੀ ਅੰਦਰ ਨੂੰ ਤੁਰ ਪਏ। ਮੈਂ ਕਿਹਾ ਬਾਬਾ ਜੀ ਮੈਂ ਹੁਣ ਪ੍ਰਸ਼ਾਦਾ ਛਕ ਲਾਂ? ਹਾਂ, ਕਹਿੰਦੇ ਭਾਈ ਛਕ ਲੈ। ਜਦ ਮੈਂ ਪ੍ਰਸ਼ਾਦਾ ਛਕਣ ਲੱਗਿਆ, ਉਹ ਘਰਦਿਆਂ ਨੇ ਮੈਨੂੰ ਬਾਬਿਆਂ ਵਾਲੀ ਮੱਕੀ ਦੀਆਂ ਰੋਟੀਆਂ ਨਾ, ਛੋਟੀਆਂ ਛੋਟੀਆਂ ਹੀ ਨਹੀਂ ਹੁੰਦੀਆਂ, ਦੋ ਕੋ ਸਾਗ ਨਾਲ ਦੇ ਕੇ ਨਾਲ ਦੂਜੇ ਪ੍ਰਸ਼ਾਦੇ, ਉਹ ਮੈਂ ਬਾਬੇ ਵਾਲੀਆਂ ਗਰਾਈ ਗਰਾਈ ਦੀਆਂ ਉਹ ਖਾ ਲਈਆਂ।
ਅੱਛਾ ਜੀ।
ਐਨੇ ਨੂੰ ਉਹ ਵੀ ਚੱਲ ਪਿਆ ਸੱਪ ਵੀ।
ਅੱਛਾ ਜੀ।
ਉਹ ਆਣ ਕੇ ਮੇਰੇ ਚੌਂਕੜੇ ਦੇ ਕੋਲ ਨਾ ਜਿਹੜਾ ਆਹ ਇਹਦਾ ਪਜਾਮਾ ਇਹਦੇ ਵਿੱਚ ਇਕੱਠਾ ਹੋਣ ਲੱਗ ਗਿਆ।
ਅੱਛਾ।
ਇਕੱਠਾ ਹੋਣ ਲੱਗ ਗਿਆ। ਮੈਂ ਇਹਨੂੰ ਘੁੱਟ ਕੇ ਨਾ ਸਿਰੀ ਤੋਂ, ਪਤਾ ਨਹੀਂ ਡੱਡੂ ਦੇ ਭੁਲੇਖੇ ਡੱਡੀ ਦੇ, ਮੈਂ ਫੜ ਕੇ ਮੈਂ ਖੋਲ ਕੇ ਪਜਾਮਾ ਤੇ ਇੱਕ ਨਾਲ ਇਹਨਾਂ ਖਿੱਚ ਕੇ ਜਦੋਂ ਪਜਾਮਾ ਸਿੱਟਿਆ ਤੇ ਉਹ ਭੱਜ ਲਿਆ।
ਦੱਬ ਲਿਆ, ਦੱਬ ਲਿਆ ਜੀ। ਹਾਂ। ਅੱਛਾ ਜੀ।
ਹੱਥ ਕਢਾਈ ਲੰਮਾ, ਤੇ ਉਹ ਮੇਰੇ ਕੋਲ ਤਾਂ ਉੱਠਿਆ ਵੀ ਨਹੀਂ ਜਾਵੇ, ਵੀ ਪਤਾ ਨਹੀਂ ਕੀ ਕਰ ਗਿਆ ਲੱਤਾਂ ਦੇ ਵਿੱਚ।
ਵਾਹਿਗੁਰੂ।
ਉਹ ਅਮਰਜੀਤ ਨੇ ਨਾ ਮਾਰ ਦਿੱਤਾ ਉਹਨੂੰ ਫੌੜੀ ਮਾਰ ਕੇ।
ਓਹੋ।
ਮੈਂ ਕਿਹਾ ਵੀ ਇਹ ਤਾਂ ਬਾਬਾ ਜੀ ਮੇਰਾ ਕੀ ਬਣੇਗਾ? ਕਹਿੰਦੇ ਉਹ ਭਾਈ ਕੀ ਬਣਨਾ, ਤੂੰ ਤਾਂ ਤੇਰਾ ਇੰਨਾ ਚਿਰ ਹੋ ਗਿਆ, 1.5 ਘੰਟਾ ਬੈਠੇ ਨੂੰ, ਤੂੰ ਮਾਰਨਾ ਨਹੀਂ ਤਾਂ ਉਹਨੂੰ।
ਵਾਹਿਗੁਰੂ। ਹਾਂਜੀ।
ਮੈਂ ਬਾਬਾ ਜੀ ਮੈਂ ਤਾਂ ਮਾਰਿਆ ਨਹੀਂ ਉਹਨੂੰ, ਮਾਰਤਾ ਉਹਨਾਂ ਨੇ ਅਮਰਜੀਤ ਨੇ। ਕਹਿੰਦੇ ਕੋਈ ਨਹੀਂ ਭਾਈ ਬਲਾ ਟਲ ਗਈ। ਮੈਂ ਕਿਹਾ ਮਾਂ ਜੀ ਬਾਬਾ ਜੀ ਕਰ ਤਾਂ ਨਹੀਂ ਕੁਝ ਗਿਆ। ਮੈਂ ਕਹਿੰਦਾ ਕਰਨਾ ਕੀ, ਤੂੰ ਕੋਈ ਹੱਥ ਹੌਲਾ ਕਰਨਾ ਇਹਦੇ ਉਹਨੇ ਲੜਨਾ ਹੀ ਤਾਂ ਜਾਂ ਤੈਨੂੰ ਪਤਾ ਹੀ ਨਹੀਂ ਲੱਗਿਆ।
ਵਾਹਿਗੁਰੂ।
ਮਾਂ ਜੀ ਕਿਰਪਾ ਤੁਹਾਡੀ ਹੋਈ ਹੈ। ਉਹ ਮੈਂ ਰਾਤ ਨੂੰ ਜਦੋਂ ਪਿਆ, ਲੱਤਾਂ ਸਾਰਾ ਦਿਨ ਮੈਨੂੰ ਐ ਹੋਏ ਜਿਵੇਂ ਬੁਖਾਰ ਚੜ੍ਹ ਗਿਆ।
ਹਾਂਜੀ।
ਮੈਂ ਆਇਆ, ਮੈਂ ਕਿਹਾ ਜੀ ਹੱਥ ਹੌਲਾ ਕਰਾ ਲਓ। ਮੈਂ ਕਹਿੰਦੀ ਹੱਥ ਹੌਲਾ ਕਰਾਉਣ ਦੀ ਕੀ ਲੋੜ ਹੈ? ਬਾਬਾ ਜੀ ਕਹਿੰਦੇ ਕੋਈ ਨਹੀਂ, ਜੋ ਕਰਨਾ ਹੀ ਉਹ ਕਰ ਗਿਆ।
ਸਤਿ ਵਚਨ।
ਉਹ ਮੈਂ ਆਣ ਕੇ ਪਿਆ ਤੇ ਉਹ ਰਾਤ ਨੂੰ ਬੇਚਿੰਤਾ ਜਿਹਾ। ਉਹ ਲਾਈਟ ਚਲੀ ਗਈ, ਪੱਖੇ ਦਾ ਉੱਤੋਂ ਟੁੱਟ ਗਿਆ ਨਾ ਡੂਡਣੂ ਜਿਹਾ, ਉਹ ਮੇਰੇ ਪੱਖੇ ਛਾਤੀ ਤੇ ਆ ਕੇ ਪਿਆ।
ਪੱਖਾ ਗਿਰ ਗਿਆ?
ਹਾਂ।
ਵਾਹਿਗੁਰੂ।
ਲਾਈਟ ਵੀ ਚਲੀ ਗਈ, ਉਹ ਵੀ ਟੁੱਟ ਗਈ, ਉੱਪਰੋਂ ਥੱਲੇ ਗਿਰ ਗਿਆ, ਬੈਰਿੰਗ ਟੁੱਟ ਗਿਆ। ਕੋਈ ਸੱਟ ਨਹੀਂ ਲੱਗੀ ਕੁਛ, ਮੈਂ ਹੱਥ ਮਾਰਿਆ ਟੁੱਟੇ ਪੱਖਾ ਪਿਆ। ਮੈਂ ਗਿਆ ਤੇ ਮੈਂ, ਬਾਬਾ ਜੀ ਅੱਜ ਮੇਰੇ ਨਾਲ ਸਵੇਰੇ ਸੱਪ ਦਾ ਚਾਂਸ ਹੋ ਗਿਆ, ਰਾਤ ਪੱਖਾ ਟੁੱਟ ਗਿਆ ਘਰੇ, ਮੈਂ ਕਿਹਾ ਸੱਟ ਤਾਂ ਨਹੀਂ ਵੱਜੀ?
ਹਾਂਜੀ,
ਕਹਿੰਦੇ ਕੋਈ ਨਹੀਂ, ਕਹਿੰਦੇ ਭਾਈ ਇਹ ਤਾਂ ਮੇਰੇ ਨਾਲ ਵੀ ਇੱਕ ਵਾਰੀ ਡਿੱਗ ਪਿਆ ਸੀ ਮੇਰੇ ਉੱਤੇ ਵੀ।
ਅੱਛਾ ਜੀ।
ਮੈਂ ਤੇ ਫਿਰ ਮੈਂ ਸਮਝਿਆ ਵੀ ਜਿਹੜੀ ਟੁੱਟੀ ਹੈ ਨਾ ਬਾਬੇ ਨੇ ਐਂ ਗੰਢ ਦਿੱਤੀ,
ਜਿਹੜੀ ਕਹਿੰਦੇ ਸੀ ਟੁੱਟੀ ਹੋਈ ਆ ਮਾੜੀ, ਉਹ ਜੋੜਤੀ,
ਆ ਜੋੜ ਦਿੱਤੀ, ਗੱਠ ਗੱਠ ਦੇ ਦਿੱਤੀ।
ਵਾਹਿਗੁਰੂ।
ਗੱਠ ਵੀ ਇਹੀ ਲਾਈ ਹੈ ਵੀ ਉਦੋਂ ਬਾਅਦ 30-40 ਸਾਲ ਹੋ ਚੱਲੇ ਨੇ।
ਵਾਹਿਗੁਰੂ।
ਬਾਬਿਆਂ ਨੇ, ਇਹ ਸੰਤ ਜੋ ਕੋਈ ਮਰਜ਼ੀ ਕਰ ਸਕਦੇ ਨੇ, ਰੱਬ ਰੂਪ ਨੇ, ਹਾਂ।
ਸਮਰੱਥ ਨੇ ਜੀ। ਤੇ ਬਾਪੂ ਜੀ ਉਹ ਵੀ ਦੱਸ ਦਿਓ ਇੱਕ ਗੱਲ, ਜਿਹੜੀ ਆਪਣੀ ਉਹ ਬੂਟੀ ਵਾਲੀ, ਵੀ ਮਾਤਾ ਜੀ ਚਲੇ ਗਏ ਬੂਟੀ ਲੈਣ, ਤੁਹਾਨੂੰ ਬਾਬਾ ਜੀ ਨੇ ਬਖਸ਼ਿਸ਼ ਕੀਤੀ ਸੀ ਬੂਟੀ ਦੀ।
ਹਾਂ, ਬੂਟੀ ਬਾਬਿਆਂ ਨੇ ਇਹ ਕੀਤੀ ਸੀ। ਅਸੀਂ ਬਾਥਰੂਮ ਨੂੰ ਬਾਬਾ ਜੀ ਚੱਲੇ ਬਾਹਰ, ਤੇ ਚੱਲੇ ਤੇ ਵੀ ਇੱਕ ਬੀਬੀ ਆ ਗਈ, ਉਹਦੇ ਬੱਚਾ 7 ਕੁ ਮਹੀਨਿਆਂ ਦਾ ਸੀ, ਉੱਪਰ ਵਾਲ ਵੂਲ ਕੋਈ ਨਹੀਂ ਸੀ ਆਏ।
7 ਮਹੀਨੇ 'ਚ ਹੋ ਗਿਆ ਸੀ।
ਹਾਂ, ਤੇ ਵਾਲ ਇਸੀ ਸਿਰ ਤੇ, ਛੋਟਾ ਸੀ ਬਹੁਤਾ।
ਅੱਛਾ ਬਾਪੂ।
ਉਹ ਰੋਂਦਾ ਹੀ ਬਹੁਤ ਸੀ। ਤੇ ਉਹ ਬਾਬਾ ਜੀ ਕਹਿਣ ਲੱਗੇ, ਉਹ ਭਾਈ ਬਹਿ ਜਾ ਭਾਈ ਤੂੰ ਬੀਬੀ, ਅਸੀਂ ਬਾਹਰ ਜਾਈ। ਅਸੀਂ ਬਾਹਰ ਗਏ ਤੇ ਖੂਹ ਤੇ ਆਉਂਦੇ ਆ ਬਾਬਾ ਜੀ ਕਹਿੰਦੇ ਉਹ ਬੂਟੀ ਜਿਹੜੀ ਉਹ ਖਲੋਤੀ ਹੈ ਨਾ ਉਹ ਲਿਆ। ਮੈਂ ਲਿਆਇਆ, ਸੁੱਕੀ ਸੀ। ਕਹਿੰਦੇ ਦੇਖੀ ਇਹਦੀ ਗੱਠ ਵਿੱਚ ਕੀੜਾ ਹੁੰਦਾ।
ਅੱਛਾ।
ਮੈਂ ਕੱਢਿਆ, ਗੱਠ ਭੰਨੀ, ਉਹਦੇ ਵਿੱਚ ਸੱਪ ਨਾ ਕੀੜਾ, ਜਮਾਂ ਬਰੀਕ ਸੂਈ ਦੇ ਧਾਗੇ ਵਰਗਾ ਹਾਂ, ਖੱਟੇ ਜਿਹੇ ਰੰਗ ਦਾ, ਤੇ ਲੱਤਾਂ ਹੀ ਲੱਤਾਂ ਉਹਦੀਆਂ, ਨਿੱਕੀਆਂ ਨਿੱਕੀਆਂ ਲੱਤਾਂ।
ਕੀੜਾ ਜੀ। ਅੱਛਾ ਜੀ।
ਤੇ ਕਹਿੰਦੇ ਆ ਲੈ ਜਾ। ਉਹ ਭਾਈ ਉਹਨੂੰ ਸ਼ਾਇਦ ਬਾਬਿਆਂ ਦੇ ਕੋਲ ਸੀ, ਉਹਨੂੰ ਕਹਿੰਦੇ ਇਹਨੂੰ ਮਿਲਾ ਕੇ ਮਾਰ ਕੇ ਦੇ ਦੇ ਭਾਈ। ਉਹ ਦੇ ਦਿੱਤਾ। ਉਹ ਤੋਂ ਬਾਅਦ ਫਿਰ ਉਹ ਬਸ ਜਿਉਂ ਉਹ ਬੱਚਾ ਠੀਕ ਹੋਇਆ, ਲੋਕਾਂ ਨੇ ਜਿਹੜਾ ਵੀ ਬੱਚਾ ਰੋਵੇ ਕਰੇ ਉਹ ਆ ਜਾ ਕਰੇ।
ਅੱਛਾ ਜੀ।
ਬਾਬਾ ਜੀ ਕਹਿੰਦੇ ਭਾਈ ਲਿਆਓ ਸੇਵਾ ਨੂੰ, ਬੁਲਾ ਕੇ ਲਿਆਓ। ਮੈਨੂੰ ਉਹ ਬੂਟੀ ਦਿੱਤੀ।
ਦੱਸਿਆ ਹੋਇਆ ਸੀ ਤੁਹਾਨੂੰ?
ਹਾਂ, ਮੈਨੂੰ ਤੇ ਬਾਬਿਆਂ ਨੇ ਪਸਾਰੀ ਬਣਾ ਦਿੱਤਾ, ਗੱਡੀਆਂ ਖੜ੍ਹਨ ਲੱਗ ਗਈਆਂ।
ਵਾਹਿਗੁਰੂ।
ਜਿਹੜਾ ਜਵਾਕ ਵੀ ਰੋਵੇ, ਜਿਹੜਾ ਰੋਂਦਾ, ਬੂਟੀ ਲਿਆ ਕੇ ਦੇਣੀ।
ਅੱਛਾ ਜੀ,
ਇੱਕ ਦਿਨ ਕੋਈ ਚਾਂਸ ਸੀ ਸਾਡਾ ਮਾਛੀਵਾੜੇ, ਭੈਣ ਮੇਰੀ ਨਵੇਂ ਸ਼ਹਿਰ ਕੋਲ ਹੁੰਦੀ ਸੀ, ਉੱਥੇ ਮੈਂ ਚਲਾ ਗਿਆ।
ਮੇਰੇ ਘਰ ਦੇ ਕਹਿੰਦੇ ਫੌਜੀ ਨੂੰ ਨਾਲ ਲੈ ਕੇ ਵੀ ਇਹ ਬੂਟੀ ਹੈ ਬਾਬਾ ਜੀ, ਅਸੀਂ ਲਿਆਏ ਹਾਂ। ਤੇ ਉਹ ਆਏ, ਉਹ ਕਹਿੰਦੇ ਭਾਈ ਤੁਹਾਡੇ ਹੱਥੋਂ ਨਹੀਂ ਆਉਣਾ, ਤੁਹਾਨੂੰ ਕਿਹਨੇ ਵੀ ਇਹ ਤਾਂ ਉਹਦੇ ਹੱਥੋਂ ਹੀ ਆਉਣਾ ਆਰਾਮ।
ਅੱਛਾ, ਮਾਤਾ ਜੀ ਇੱਥੋਂ ਬੂਟੀ ਤੋੜ ਕੇ ਕੋਈ ਆ ਗਿਆ ਘਰੇ, ਉੱਥੇ ਬਾਬਾ ਜੀ ਕੋਲ ਚਲੇ ਗਏ।
ਆਪ ਕਰੇਗਾ ਆਪ ਹੀ ਆਪ ਬੂਟੀ ਲਓ ਬਾਬਾ ਜੀ, ਇਹਦਾ ਬੱਚੇ ਬਾਅਦ। ਉਹ ਕਹਿੰਦੇ ਭਾਈ ਤੇਰੇ ਹੱਥੋਂ ਨਹੀਂ ਆਉਣਾ ਆਰਾਮ, ਤੂੰ ਨਾ ਇਹ ਆਰਾਮ ਤੇ ਉਹਦੇ ਹੱਥੋਂ ਆਉਣਾ।
ਅੱਛਾ।
ਉਹ ਫਿਰ ਮੈਂ ਬੂਟੀ ਉਹ ਲਿਆ ਕੇ ਮਨੇਰੇ ਕੋਲ ਲਾਤੀ।
ਅੱਛਾ ਬਾਪੂ ਜੀ।
ਉਹ ਫਿਰ ਉਹਦੇ ਨਾਲ ਚੱਲਦਾ ਰਿਹਾ ਕੰਮ। ਉਹ ਤੋਂ ਬਾਅਦ ਫਿਰ ਬਾਬੇ ਪੂਰੇ ਹੋ ਗਏ ਨਾ, ਮੈਂ ਕੀਤਾ ਕਿਹਦਾ ਨਾ ਆਇਆ।
ਅੱਛਾ, ਬੂਟੀ ਨਾਲ ਬੱਚੇ ਨੂੰ ਆਰਾਮ ਆ ਜਾਂਦਾ ਸੀ।
ਆਰਾਮ ਆ ਜਾਂਦਾ ਇਹ ਰੋਂਦੇ ਨੂੰ ਨਾ।
ਹਾਂਜੀ।
ਨਾ ਕਿਹਦਾ ਰੋਂਦਾ ਬਹੁਤਾ ਕਈ ਦਿਨ।
ਅੱਛਾ ਜੀ।
ਜੇ ਚੁੱਪ ਕਰਨਾ ਤੇ ਉਹਦੇ ਨਾਲ ਬੂਟੀ ਨਾਲ ਠੀਕ ਹੋ ਜਾਂਦਾ।
ਇਹ ਵੀ ਕਿਹਾ ਮਹਾਂਪੁਰਸ਼ਾਂ ਨੇ ਤੁਹਾਨੂੰ, ਕਹਿੰਦੇ ਇੱਕ ਦੋ ਵਚਨ ਦੇ ਦੇਣੇ ਕੰਮ ਕਰਨਗੇ ਜੀ।
ਹਾਂ, ਉਹ ਤਾਂ ਬਾਅਦ ਵਿੱਚ ਤਾਂ ਕੀਤਾ ਵੀ ਬਾਬਾ ਜੀ ਕਹਿੰਦੇ ਸੇਵਾ ਸਿਆਂ ਭਾਈ ਜਿੰਨਾ ਤੇਰਾ ਸੇਵਾ ਕੀਤੀ ਹੈ ਨਾ, ਇੱਕ ਦੋ ਵਚਨ ਤੇਰੇ ਚੱਲਣਗੇ।
ਅੱਛਾ ਜੀ।
ਮੈਂ ਕਿਹਾ ਬਾਬਾ ਜੀ ਮੈਂ ਤੇ ਆਪਣੇ ਨਿਆਣੇ ਨਾ ਮਾਰ ਦੇਵਾਂ, ਮੈਂ ਨਹੀਂ ਕੋਈ ਬੰਦਗੀ ਤੇ ਕਰੀ ਕੋਈ ਨਹੀਂ, ਤੁਸੀਂ ਤੇ ਤਪੱਸਿਆ ਵਾਲੇ ਬੰਦੇ ਹੋ।
ਵਾਹਿਗੁਰੂ।
ਇਹ ਨਾ ਕਹਿੰਦੇ ਕੋਈ ਨਹੀਂ, ਮੈਂ ਤੈਨੂੰ ਗੁੰਮਟੀ ਦਊਂਗਾ ਜਿਹੜਾ ਕਿਸੇ ਨੂੰ ਪਤਾ ਹੀ ਨਾ ਲੱਗੂਗਾ।
ਵਾਹਿਗੁਰੂ।
ਉਹ ਫਿਰ ਲੱਤਾਂ ਦੇ ਉੱਤੇ ਨਿਸ਼ਾਨੀ ਦੇ ਗਿਆ ਹਾਂ, ਉਹ ਆਪਣੀ ਆਪਣੀ ਜਿਹੜੀ ਨਿਸ਼ਾਨੀ ਹੈ।
ਬਾਬਾ ਜੀ।